ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਅੱਜ ਵਾਲੇ ਸੂਟ ਜੀ ਬਹੁਤ ਹੀ ਪਿਆਰੇ ਕਾਟਨ ਦੇ ਡਿਜੀਟਲ ਪ੍ਰਿੰਟ ਸੂਟ ਹੈ ਜੀ। ਘੇਰੇ ਤੇ ਤੁਹਾਨੂੰ ਵਰਕ ਮਿਲੂਗਾ ਜੀ, ਬਹੁਤ ਹੀ ਪਿਆਰਾ ਕਲਰ, ਬਹੁਤ ਪਿਆਰੇ ਆ ਜੀ। ਆਈਸਕ੍ਰੀਮ ਚਾਰਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਗਿਆਰਾਂ ਸੌ ਪੰਜਾਹ, ਗਿਆਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਪਿਓਰ ਦਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ, ਬਹੁਤ ਸੋਹਣੇ ਕਲਰ ਹੈ ਜੀ। ਫੁੱਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ ਰੁਪਈਆ ਵਿਦ ਸ਼ਿਪਿੰਗ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਕਲਰ ਚਾਰਟ ਬਹੁਤ ਪਿਆਰਾ ਹੈ ਜੀ, ਲਾਈਟ ਕਲਰ ਹੈ ਜੀ। ਸਾਰੇ ਤਰ੍ਹਾਂ ਦੇ ਸੂਟ ਸਾਨੂੰ ਦਿਖਾਉਣੇ ਪੈਂਦੇ ਆ ਜੀ। ਲਾਈਟ ਕਲਰ ਦੇ ਸੂਟ ਹੈ ਜੀ, ਸਿੰਪਲ ਤੇ ਸੋਬਰ, ਪਿਓਰ ਕਾਟਨ ਹੈ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਦੁਪੱਟਾ ਹੈਗਾ ਜੀ ਨਾਲ ਪਿਓਰ ਦਾ, ਪਿਓਰ ਦਾ ਨਾਲ ਦੁਪੱਟਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ ਰੁਪਈਆ, ਗਿਆਰਾਂ ਸੌ ਪੰਜਾਹ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਚਾਰ ਕਲਰ ਹੈ, ਬਹੁਤ ਹੀ ਪਿਆਰੇ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸਰਦਾਰੀ ਕਲਰ ਹੈ। ਆਪਣੇ ਘਰ ਵਿੱਚ ਕੋਈ ਬਜ਼ੁਰਗ ਹੈ, ਕੋਈ ਜਿਵੇਂ ਅੱਜ ਕੱਲ੍ਹ ਫੰਕਸ਼ਨ ਹੈ ਜੀ, ਉੱਦਾਂ ਦੇ ਸੂਟ ਤੁਸੀਂ ਉਹਨਾਂ ਲਈ ਬਾਈ ਕਰ ਸਕਦੇ ਜੀ। ਬਹੁਤ ਹੀ ਪਿਆਰੇ ਕਲਰ ਹੈ ਜੀ, ਬਹੁਤ ਪਿਆਰੇ, ਨਾਲ ਪਿਓਰ ਦਾ ਦੁਪੱਟਾ, ਬਿਲਕੁਲ ਲਾਈਟ weight, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ। ਵੀਡੀਓ ਨੂੰ ਧਿਆਨ ਨਾਲ ਦੇਖਿਓ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਪੰਜਾਹ, ਗਿਆਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਪਿਓਰ ਦਾ ਨਾਲ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ, ਢਾਈ ਮੀਟਰ ਦਾ, ਢਾਈ ਮੀਟਰ ਦਾ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੇ ਆ ਜੀ। ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਗੋਟੇ ਪੱਟੀ ਦਾ ਕੰਮ ਹੋਇਆ ਵਾ ਦੁਪੱਟੇ ਤੇ, ਬਹੁਤ ਜ਼ਿਆਦਾ ਸੋਹਣਾ ਕੰਮ ਹੈ ਜੀ। ਸਿੰਗਲ ਪੀਸ ਹੈ, ਬੁਟੀਕ ਸਟਾਈਲ ਸੂਟ ਬਣਿਆ ਵਾ। ਇਹਦਾ ਤੁਸੀਂ ਸਰਾਰਾ, ਗਰਾਰਾ ਕੁਛ ਵੀ ਬਣਾ ਸਕਦੇ ਆ ਜੀ, ਸਕਰਟ ਵੀ ਬਣ ਸਕਦੀ ਹੈ ਜੀ। ਬਹੁਤ ਪਿਆਰਾ, ਸਾਰੇ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਵੀ ਸੌ ਨੱਬੇ, ਚੌਵੀ ਸੌ ਨੱਬੇ ਸੂਟ ਦਾ ਪ੍ਰਾਈਜ਼ ਹੈ ਜੀ। ਸਿੰਗਲ ਪੀਸ ਹੈ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਕਲਰ ਹੈ ਜੀ, ਕੁਛ ਅਲੱਗ ਜਿਹਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਜੀ, ਬਹੁਤ ਜ਼ਿਆਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਵੀ ਸੌ ਨੱਬੇ। ਅਗਲੇ ਸੂਟ ਚੈੱਕ ਕਰੋ ਜੀ, ਨਿਊ ਲੁੱਕ ਦੇ। ਡਾਇਮੰਡ ਟਿਸ਼ੂ ਫੈਬਰਿਕ ਹੈ ਜੀ ਸ਼ਰਟ ਦਾ, ਬਹੁਤ ਹੀ ਪਿਆਰਾ ਜੀ। ਏ ਲਾਈਨ ਕੁੜਤੀ ਬਣਾ ਸਕਦੇ ਆ ਜੀ ਤੁਸੀਂ, ਬਹੁਤ ਹੀ ਪਿਆਰਾ ਉੱਤੇ ਹੈਂਡ ਵਰਕ ਹੋਇਆ ਹੋਇਆ ਜੀ। ਤੁਹਾਨੂੰ ਸਿਲਕ ਦੀ ਸ਼ਰਟ ਬਾਟਮ ਮਿਲੂਗੀ, ਬਹੁਤ ਹੀ ਪਿਆਰੀ, ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਤਿੰਨ ਹਜ਼ਾਰ ਪੰਜਾਹ, ਤਿੰਨ ਹਜ਼ਾਰ ਸੂਟ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਨਾਲ ਯੈਲੋ ਕਲਰ ਦਾ ਦੁਪੱਟਾ ਰੱਖਿਆ ਹੋਇਆ ਜੀ। ਬਹੁਤ ਹੀ organza ਦਾ ਤੁਹਾਨੂੰ ਦੁਪੱਟਾ ਮਿਲੂਗਾ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਅਗਲੇ ਸੂਟ ਚੈੱਕ ਕਰੋ ਜੀ। ਪੰਜ ਮੀਟਰ ਨੈਚੁਰਲ ਕਰੇਪ ਦਾ ਕੱਪੜਾ ਹੈ ਜੀ, ਪੰਜ ਮੀਟਰ ਇਕੱਠਾ ਕੱਟ, ਢਾਈ ਮੀਟਰ ਦਾ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੂਗਾ। ਟੂ ਸਾਈਡ ਵਰਕ ਹੋਇਆ ਵਾ, ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈ ਇੱਕ ਹਜ਼ਾਰ ਪੰਜਾਹ। ਬਹੁਤ ਹੀ ਪਿਆਰਾ ਨੈਚੁਰਲ ਕਰੇਬ ਦਾ ਸੂਟ ਹੈ ਜੀ। ਨੈਚੁਰਲ ਕਰੇਬ, ਪੰਜ ਮੀਟਰ ਦੀ ਕੱਟ ਹੈ ਜੀ, ਨਾਲ ਚਨੌਨ ਦਾ ਦੁਪੱਟਾ ਹੈ ਜੀ, ਬਹੁਤ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਪੰਜਾਹ। ਟੂ ਸਾਈਡ ਦੁਪੱਟੇ ਨੂੰ ਵਰਕ ਹੋਇਆ ਵਾ ਜੀ, ਬਹੁਤ ਜ਼ਿਆਦਾ ਸੋਹਣਾ। ਕਲਰ ਚੈੱਕ ਕਰੀ ਜਾਇਓ ਜੀ। ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਇੱਕ ਹਜ਼ਾਰ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਹੀ ਪਿਆਰੇ ਆ, ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜੀ। ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਗੂਗਲ ਪੇ, ਪੇਟੀਐਮ ਤੁਸੀਂ ਕਰ ਸਕਦੇ ਆ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਤਾਂ ਤੁਹਾਡਾ ਆਰਡਰ ਬੁੱਕ ਹੋਣਾ ਜੀ। ਪਿੱਕਾਂ ਭੇਜਣ ਨਾਲ ਆਰਡਰ ਬੁੱਕ ਨਹੀਂ ਹੋਣਾ। ਪਲੀਜ਼ ਜੀ, ਕੱਪੜਾ, ਰੇਟ ਜਾਂ ਸੂਟ ਬਾਰੇ ਡਿਜ਼ਾਈਨ ਪੁੱਛਣ ਬਾਰੇ ਫੋਨ ਨਾ ਕਰਿਆ ਕਰੋ ਜੀ, ਉਹ ਮੈਂ ਤੁਹਾਨੂੰ ਵੀਡੀਓ 'ਚ ਕਲੀਅਰ ਕਰਦੀ ਹਾਂ। ਅਗਲੇ ਸੂਟ ਚੈੱਕ ਕਰੋ ਜੀ। ਸੌਫਟ organza ਦਾ ਤੁਹਾਨੂੰ ਬਹੁਤ ਹੀ ਪਿਆਰੀ ਸ਼ਰਟ ਮਿਲੂਗੀ ਜੀ, ਬਹੁਤ ਪਿਆਰੀ। ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ, ਸ਼ਫੂਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਢਾਈ ਮੀਟਰ ਓਰੀਜਨਲ ਵਰਕ ਹੋਇਆ ਵਾ ਜੀ। ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਦੋ ਹਜ਼ਾਰ ਰੁਪਈਆ। ਦੋ ਹਜ਼ਾਰ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੌਫਟ organza ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ। ਬਾਟਮ ਤੁਹਾਨੂੰ ਸੰਤੂਲ ਦੀ ਮਿਲੂਗੀ, ਬਹੁਤ ਸੋਹਣੀ। ਸ਼ਫੂਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਢਾਈ ਮੀਟਰ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਦੋ ਹਜ਼ਾਰ ਰੁਪਈਆ। ਦੋ ਹਜ਼ਾਰ ਸੂਟ ਦਾ ਪ੍ਰਾਈਜ਼ ਹੈ ਜੀ। ਪਲੀਜ਼ ਪਾਰਸਲ ਦੀ ਵੇਟ ਕਰਿਆ ਕਰੋ ਜੀ। ਤੇਰਾਂ ਤੋਂ ਪੰਦਰਾਂ ਦਿਨ ਲੱਗ ਜਾਂਦੇ ਆ, ਇਹ ਤੋਂ ਜ਼ਿਆਦਾ ਹੋ ਸਕਦੇ ਆ, ਪਰ ਪਹਿਲਾਂ ਪਾਰਸਲ ਨਹੀਂ ਆਉਂਦਾ ਕਿਉਂਕਿ ਸਾਡਾ ਕੱਪੜਾ ਦੂਰ ਤੋਂ ਆਉਂਦਾ ਹੈ ਜੀ। ਇਸ ਕਰਕੇ ਥੋੜ੍ਹੀ ਵੇਟ ਕਰਿਆ ਕਰੋ, ਇੰਨੇ ਜ਼ਿਆਦਾ ਟੈਨਸ਼ਨ ਨਾ ਲਿਆ ਕਰੋ ਜੀ ਸਾਡਾ ਪਾਰਸਲ ਨਹੀਂ ਆਇਆ। ਜੇ ਸਾਡੇ ਕੋਲ ਪੇਮੈਂਟ ਆਈ ਆ, ਤੁਹਾਡਾ ਆਰਡਰ ਡਨ ਹੋ ਗਿਆ, ਤਾਂ ਸੂਟ ਆਊਗਾ ਹੀ ਆਊਗਾ। ਨਹੀਂ ਜੀ, ਅਸੀਂ ਬੈਠੇ ਹਾਂ Simran butique ਦੇ ਨਾਮ 'ਤੇ, ਮੇਰੀ ਰੋਪੜ ਵਿੱਚ ਬੁਟੀਕ ਹੈ, ਜਦ ਮਰਜ਼ੀ ਆ ਕੇ ਤੁਸੀਂ ਮੈਨੂੰ ਮਿਲ ਸਕਦੇ ਆ। ਸੂਟ ਦਾ ਜਦੋਂ ਤੁਸੀਂ ਆਪਣਾ ਪਾਰਸਲ ਖੋਲ੍ਹਦੇ ਆ ਤਾਂ ਪਲੀਜ਼ ਸਾਰੀਆਂ ਭੈਣਾਂ ਨੇ ਵੀਡੀਓ ਬਣਾ ਕੇ ਜ਼ਰੂਰ ਸੈਂਡ ਕਰਨੀ ਹੈ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਸੌਫਟ organza ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ, ਅਤੇ ਨੈਚੁਰਲ ਕਰੇਬ ਦੀ ਤੁਹਾਨੂੰ ਬਾਟਮ ਮਿਲੂਗੀ, ਬਹੁਤ ਜ਼ਿਆਦਾ ਸੋਹਣੀ, ਅਤੇ ਸੰਤੂਲ ਦੀ ਤੁਹਾਨੂੰ ਬਾਟਮ ਮਿਲੂਗੀ ਅਤੇ ਸ਼ਫੂਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਢਾਈ ਮੀਟਰ। ਕਲਰ ਆਪਸ਼ਨ ਬਹੁਤ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ। organza ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ, ਅਤੇ ਸੰਤੂਲ ਦੀ ਤੁਹਾਨੂੰ ਤਿੰਨ ਮੀਟਰ ਦੀ ਬਾਟਮ ਮਿਲੂਗੀ। ਦੁਪੱਟਾ ਤੁਹਾਨੂੰ ਸ਼ਫੂਨ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਈ ਸੌ ਪੱਚੀ। ਤੇਈ ਸੌ ਪੱਚੀ ਸੂਟ ਦਾ ਪ੍ਰਾਈਜ਼ ਹੈ ਜੀ। ਇਹਦੇ ਵਿੱਚ ਚਾਰ ਕਲਰ ਹੈ ਜੀ। organza ਦੀ ਬਹੁਤ ਹੀ ਪਿਆਰੀ ਨੈਕ ਵਰਕ ਵਾਲੀ ਸ਼ਰਟ ਹੈ ਜੀ, ਬਹੁਤ ਜ਼ਿਆਦਾ ਸੋਹਣੀ, ਅਤੇ ਨਾਲ ਤੁਹਾਨੂੰ ਸੰਤੂਲ ਦੀ ਬਾਟਮ ਮਿਲੂਗੀ। ਸ਼ਫੂਨ ਦਾ ਤੁਹਾਨੂੰ ਬਹੁਤ ਹੀ ਪਿਆਰਾ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਤੇਈ ਸੌ ਪੱਚੀ। ਤੇਈ ਸੌ ਪੱਚੀ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਕੱਪੜਾ ਦੱਸਿਆ ਜਾਂਦਾ ਜੀ, ਵਰਕ ਬਾਰੇ ਦੱਸਿਆ ਜਾਂਦਾ।
ਚੰਗੀ ਤਰ੍ਹਾਂ ਵੀਡੀਓ ਨੂੰ ਦੇਖਿਆ ਕਰੋ ਜੀ, ਚੰਗੀ ਤਰ੍ਹਾਂ ਦੇਖ ਕੇ ਸਮਝ ਕੇ ਫਿਰ ਮੈਨੂੰ ਆਰਡਰ ਬੁੱਕ ਕਰਿਆ ਕਰੋ ਜੀ, ਫਿਰ ਫੋਨ ਕਰਿਆ ਕਰੋ ਪਲੀਜ਼। ਟਾਈਮ ਬਹੁਤ ਹੀ ਜ਼ਿਆਦਾ ਘੱਟ ਹੁੰਦਾ ਜੀ, ਇਸ ਕਰਕੇ ਆਰਡਰ ਬੁੱਕ ਕਰਨ ਲਈ ਕਾਲ ਕਰਿਆ ਕਰੋ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਤੁਹਾਨੂੰ ਸੂਟ ਮਿਲਣਗੇ। ਅਗਲੇ ਸੂਟ ਬਹੁਤ ਜ਼ਿਆਦਾ ਸੋਹਣੇ ਆ ਜੀ। ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ ਬਹੁਤ ਹੀ ਪਿਆਰੀ ਤੇ ਗੋਟਾ ਪੱਟੀ ਦਾ ਕੰਮ ਹੋਇਆ ਵਾ ਵਿਦ ਦੁਪੱਟੇ ਦੇ, ਬਹੁਤ ਹੀ ਪਿਆਰਾ ਗੋਟਾ ਵਰਕ ਹੋਇਆ ਵਾ ਜੀ। ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਫੋਰ ਸਾਈਡ ਹੈਵੀ ਵਰਕ ਹੋਇਆ ਵਾ, ਬਹੁਤ ਜ਼ਿਆਦਾ ਸੋਹਣਾ ਫੋਰ ਸਾਈਡ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਛੱਤੀ ਸੌ ਨੜਿਨਵੇਂ। ਸੂਟਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ ਜੀ, ਬਹੁਤ ਜ਼ਿਆਦਾ। ਔਰਗੈਂਜਾ ਦੀ ਸ਼ਰਟ ਮਿਲੂਗੀ, ਪਲੇਨ ਤੁਹਾਨੂੰ ਸਲਵਾਰ ਮਿਲੂਗੀ, ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਫੋਰ ਸਾਈਡ ਤੁਹਾਨੂੰ ਵਰਕ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਛੱਤੀ ਸੌ ਨੜਿਨਵੇਂ। ਕਲਰ ਆਪਸ਼ਨ ਬਹੁਤ ਹੈ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਜੀ। ਜੇ ਤੁਸੀਂ ਇੱਕ ਸੇਮ ਸੂਟ ਸਾਤੋਂ ਚਾਰ ਜਾਂ ਪੰਜ ਜਾਂ ਛੇ ਜਾਂ ਇੱਕ, ਜਿੱਦਾਂ ਤੁਹਾਡੀ ਚੁਆਇਸ ਹੈ ਜੀ, ਉੱਦਾਂ ਵੀ ਤੁਹਾਨੂੰ ਮਿਲ ਜਾਣਗੇ ਜੀ। ਚਾਰ ਸੂਟ ਵੀ ਸਾਤੋਂ ਇਕੱਠੇ ਤੁਸੀਂ ਸੇਮ ਡਿਜ਼ਾਈਨ ਦੇ ਬਾਏ ਕਰ ਸਕਦੇ ਆ ਜੀ। ਜਿਹੜੇ ਤੁਹਾਨੂੰ ਸਕਰੀਨ ਤੇ ਸੂਟ ਦਿਖ ਰਹੇ ਆ ਜੀ, ਬਹੁਤ ਹੀ ਪਿਆਰਾ ਔਰਗੈਂਜਾ ਫੈਬਰਿਕ ਹੈ, ਬਹੁਤ ਜ਼ਿਆਦਾ ਸੋਹਣਾ ਸੌਫਟ ਗੋਟਾ ਪੱਟੀ ਦਾ ਵਰਕ ਹੋਇਆ ਵਾ, ਬਹੁਤ ਹੀ ਪਿਆਰਾ। ਪਲੇਨ ਤੁਹਾਨੂੰ ਬਾਟਮ ਮਿਲੂਗੀ ਬਹੁਤ ਜ਼ਿਆਦਾ ਸੋਹਣੀ ਤੇ ਸੂਟ ਦੇ ਦੁਪੱਟੇ ਦੇ ਫੋਰ ਸਾਈਡ ਵਰਕ ਹੋਇਆ ਵਾ, ਪੂਰਾ ਹੈਵੀ ਵਰਕ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਛੱਤੀ ਸੌ ਨੜਿਨਵੇਂ, ਛੱਤੀ ਸੌ ਨੜਿਨਵੇਂ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਲਾਈਟ ਡਾਰਕ ਦੋਨਾਂ ਤਰ੍ਹਾਂ ਦੇ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਛੱਤੀ ਸੌ ਨੜਿਨਵੇਂ। ਗੋ ਔਰਗੈਂਜਾ ਦੀ ਸ਼ਰਟ ਹੈ ਜੀ, ਗੋਟਾ ਪੱਟੀ ਦਾ ਵਰਕ ਹੋਇਆ ਵਾ, ਚਨੌਨ ਦਾ ਤੁਹਾਨੂੰ ਢਾਈ ਮੀਟਰ ਦਾ ਦੁਪੱਟਾ ਮਿਲੂਗਾ, ਦੁਪੱਟਾ ਪੂਰਾ ਹੈਵੀ ਹੈ ਜੀ। ਕੱਪੜੇ ਬਾਰੇ ਮੈਂ ਤੁਹਾਨੂੰ ਐਨ ਕਲੀਅਰ ਦੱਸਤਾ ਜੀ। ਇਹ ਸੂਟ ਸਾਰੇ ਔਰਗੈਂਜਾ ਦੇ ਹੀ ਆ। ਛੱਤੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਆ ਕਰੋ ਜੀ। ਕਈ ਭੈਣਾਂ ਮੈਨੂੰ ਕਾਲ ਕਰਦੀਆਂ ਜੀ, ਬਹੁਤ ਵਧੀਆ ਲੱਗਦਾ, ਕਹਿੰਦੀਆਂ ਕਿ ਤੁਹਾਡੇ ਸੂਟ ਵਧੀਆ ਹੈ ਜੀ, ਤੁਸੀਂ ਹਰ ਇੱਕ ਦਾ ਫੋਨ ਪਿਕ ਕਰਦੇ ਆ ਜੀ। ਦੇਖੋ, ਅਸੀਂ ਸਾਰਿਆਂ ਦਾ ਫੋਨ ਪਿਕ ਕਰਦੇ ਹਾਂ, ਸਾਡੇ ਲਈ ਕੋਈ ਬੜਾ ਛੋਟਾ ਨਹੀਂ ਹੈਗਾ। ਚਾਹੇ ਸਾਡੇ ਕੋਈ ਚਾਰ ਸੌ ਦਾ ਸੂਟ ਲੈਂਦਾ, ਚਾਹੇ ਚਾਰ ਹਜ਼ਾਰ ਦਾ ਲੈਂਦਾ, ਸਾਡੇ ਲਈ ਸਾਰੇ ਕਸਟਮਰ ਸੇਮ ਹੈ ਜੀ। ਤੁਸੀਂ ਕਿਸੇ ਵੀ ਟਾਈਮ ਸੂਟ ਦਾ ਮਨ ਬਣਾਉਣਾ, ਪਹਿਲਾਂ ਮਨ ਬਣਾ ਕੇ ਤਾਂ ਤੁਸੀਂ ਕਾਲ ਕਰਨੀ ਆ, ਪਲੀਜ਼ ਰਿਕੁਐਸਟ ਹੈ ਜੀ। ਲੇਕਿਨ ਕੱਪੜਾ ਜਾਂ ਰੇਟ ਪੁੱਛਣ ਲਈ ਫੋਨ ਨਾ ਕਰਿਆ ਕਰੋ, ਕਿਉਂਕਿ ਉਹ ਤਾਂ ਬਕਾਇਦਾ ਵੀਡੀਓ 'ਚ ਦੱਸਿਆ ਜਾਂਦਾ ਜੀ। Thank you so ਮੱਚ ਜੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਜੀ। ਔਰਗੈਂਜਾ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ, ਫੋਰ ਸਾਈਡ ਦੁਪੱਟੇ ਨੂੰ ਕੰਮ ਹੋਇਆ ਵਾ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਛੱਤੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, WhatsApp ਦਾ ਵੀ ਇਹੀ ਨੰਬਰ ਹੈ ਜੀ, ਤੁਸੀਂ ਕਦੇ ਵੀ ਫੋਨ ਕਰ ਸਕਦੇ ਆ ਜੀ। ਪੇ ਪੇਮੈਂਟ ਕਰਕੇ ਤੁਸੀਂ ਸਕਰੀਨਸ਼ਾਟ ਕਰਨਾ ਜੀ, ਉਸ ਤੋਂ ਬਾਅਦ ਤੁਹਾਡਾ ਆਰਡਰ ਡਨ ਹੋਊਗਾ ਜੀ। ਸੂਟ ਬਹੁਤ ਪਿਆਰੇ ਆ ਜੀ। ਸਾਡੀ ਵੀਡੀਓ ਨੂੰ ਐਦਾਂ ਹੀ ਪਿਆਰ ਕਰਦੇ ਰਹੋ ਜੀ। Thank you so ਮੱਚ ਜੀ, ਇੰਨਾ ਪਿਆਰ ਦੇਣ ਲਈ thank you so much.